ਲਓ ਜੀ ਬਾਈ, ਕੰਡਾ ਕਰਾਉਣ ਆਏ ਟਰਾਲੇ ਦਾ। ਟਰੈਕਟਰ ਇੱਕ ਸਾਈਡ ਖੋਲ ਕੇ ਖੜਾਤਾ ਤੇ ਪੂਰਾ ਕੰਡੇ 'ਤੇ ਖੜਾ ਦੇਖੋ ਟਰਾਲਾ। ਹੁਣ ਦੇਖਦੇ ਕਿੰਨਾ ਵਜਨ ਹੋਇਆ। ਕਮੈਂਟ ਆਉਂਦੇ ਤੇ ਵੀਰਾਂ ਦੇ, ਕੋਈ 36 ਕਹਿੰਦਾ ਤਾਂ ਕੋਈ ਕਿੰਨਾ ਕਹਿੰਦਾ ਤਾਂ। ਦੁੱਲੇ ਦਾ ਵੀ
ਆਕੜੇ ਪਏ ਆ
ਬਾਈ, ਜਿਹੜੀ ਮਰਜ਼ੀ ਚੀਜ਼
ਬਾਈ ਮੂੰਹ ਮਿੱਠਾ ਕਰਾਤਾ।
ਭਾਈ, ਮੂੰਹ ਮਿੱਠਾ ਕਰਾਤਾ ਦੇਖ।
ਲਿਆਓ, ਨਵੀਂ ਲਿਆਓ, ਪੁਰਾਣੀ ਲਿਆਓ, ਪਤਾ ਨਹੀਂ ਕਿਹੜੀ ਧੂਫ ਲਾਉਂਦੇ ਆ।
ਇਹ ਨਵੇਂ ਆ ਪਨੀ ਪੁਰਾਣੇ ਦੇਖ, ਆਕੜਿਆ ਭਾਈ ਰਸਗੁੱਲਾ ਦੇਖ ਲਾ,
ਇਹਨਾਂ ਕੋਲ ਆਉਣਾ ਪੈਂਦਾ ਇਹ ਜੀ ਧੂਫ ਲਾਉਂਦੇ ਆ ਇਹ।
ਆਕੜਿਆ ਪਿਆ ਰਸਗੁੱਲਾ ਦੇ ਕਿਹਾ ਜਾ।
ਪਹਿਲਾਂ ਪਿੱਛੇ ਵਾਲੀ ਜਾਲੀ ਮੂਹਰੇ ਕੱਸ ਲਈ।
ਬਾਈ ਲੱਡੂ ਦਾ ਅੱਧਾ ਚਾਰ ਲੱਡੂ ਲਿਆ ਰੱਖ ਕੇ ਵਿੱਚ ਆ, ਦੇਖ ਲਓ।
ਚਾਰ ਲੱਡੂ ਰਾਤ, ਚਾਰ ਰਸਗੁੱਲੇ
ਆ ਪੰਜ amana ਖਾ ਗਿਆ, ਪੰਜ ਰਹਿ ਗਏ, ਇੱਕ ਦੋ
ਤੁਸੀਂ ਖਾਣੇ ਵਾਲੇ ਬਣੋ, ਮੈਂ ਡੱਬਾ ਪੂਰਾ ਲਿਆਉਣਾ, ਖਾਓਗੇ ਪੂਰਾ?
ਖਾ ਲੈਣਾ।
ਖਾ ਲੈਣਾ। ਬੰਦੇ ਦੇਖ
ਬਾਈ ਦੇਖ ਲਾ
ਬਰਫੀ
ਲੈ ਕਿੰਨੇ ਆ
ਉੱਪਰ।
ਲਿਆ ਪੰਜ ਖਾਣੀ ਕਿਲੋ ਇਹਦੀ।
ਲੱਲੀ ਖਾਣੀ ਹੋਊਗਾ ਡੱਬਾ। ਆਓ ਦੇ ਲਾ, ਬੰਦੇ ਦੇਖ ਲੈ ਕਿੰਨੇ, ਇੱਕ ਇੱਕ ਪੀਸ ਆਉਣਾ।
ਦੱਲੀ ਲੈ, ਉਹ ਦੱਲੀ ਚੱਕ,
ਦਲੀ ਮੈਂ ਲੱਡੂ ਚੱਕਿਆ
ਦੁੱਲੇ ਬਾਈ ਟਰਾਲਾ ਵਧੀਆ।
ਦੱਲੀ ਨਰਮ ਉਹ ਨਰਮ ਵੀ ਚੱਕ।
ਆਲਾ ਵਧੀਆ ਬਾਈ, ਵਧੀਆ ਐਨ ਇੱਕ
ਹਾਂ
ਚਲੋ ਉਹ ਚੱਕ
ਮੈਂ ਕੀ ਦੇਖੋ ਭਾਈ ਟਰਾਲਾ ਤਾਰਾ ਸਿੰਘ ਬਿਲਗਾ। ਦੇਖੇ ਇੱਕ ਜਾਲੀ ਲਾ ਲਈ ਹੈ।
ਉਹ ਯਾਰ ਪਹਿਲਾਂ ਉਹ ਕੱਸ ਲਈ ਮੂਰੇ ਮੂਰੇ ਵਾਲੀ ਸਾਲੀ 6 ਉਂਗਲ ਬੜੀ ਹੋ ਗਈ, ਉਹ ਪਿੱਛੇ ਵਾਲੀ ਕੁਛ ਨਹੀਂ ਸਮਝ ਲੱਗਦਾ ਕਿਹੜੀ ਕਿੱਧਰ ਦੀ ਆ।
ਹਾਂ ਹਾਂ, ਤਾਂ ਕਰਕੇ ਤਾਂ ਫਿਰ ਆਉਣਾ ਪਿਆ।
ਦੋ ਵਾਰ ਖੋਲ ਕੇ ਕੱਸ ਲਈ। ਉਹ ਆਉਣਾ ਪੈਣਾ ਉਰੇ, ਧੂਫੇ ਆਜੀ ਲਾਉਂਦੇ, ਚਾਹੇ ਨਵੀਂ ਚੀਜ਼ ਲਿਆਓ ਚਾਹੇ ਪੁਰਾਣੀ, ਉਰੇ ਆਉਣਾ ਪੈਂਦਾ।
ਬਾਹਮਣ ਅਸੀਂ ਬੜੇ ਬਾਹਮਣ ਆਏ ਜੇ, ਬਾਹਮਣ ਅਸੀਂ ਬੜੇ ਬਾਹਮਣ।
ਉਰੇ ਆਉਣਾ ਪੈਂਦਾ ਜੁੱਲੇ ਨਹੀਂ ਧੂਫੇ ਤਕੜੀ ਲਾਉਂਦੇ ਆ।
ਧਾਗਾ ਕਰਾਉਣਾ ਪੈਂਦਾ ਪਹਿਲਾਂ।
ਉਹ ਜਾਲੀਆਂ ਸੁਰ ਨਹੀਂ ਲੱਗਦਾ ਕਿਹੜੀ ਕਿੱਧਰ ਦੀ ਆ ਯਾਰ।
ਜੇ ਤੁਹਾਨੂੰ ਸੋ ਲੱਗੇ ਸਾਨੂੰ ਕੀ ਪੁੱਛਣਾ।
ਇੱਕ ਲੋਟ ਆਈ ਆ ਬਸ, ਇਹਦੇ ਵਾਲੀ ਵੱਜ ਜਾਂਦੀ ਆ ਉਹ ਘਟ ਜਾਂਦੀ ਆ, ਉਹ ਵੱਜਦੀ ਉਹ ਘਟ ਜਾਂਦੀ ਆ।
ਦੁੱਲਾ ਦੇਖਦਾ ਬਾਈ। ਲਓ ਜੀ ਬਾਈ, ਟਰਾਲੇ ਦੀ ਖੁਸ਼ੀ 'ਚ ਅੰਕਲ ਨੂੰ ਖੁਸ਼ ਕਰਨੇ ਵਾਸਤੇ ਖਾਸੇ ਕੰਮ ਕਰਨੇ ਪੈਂਦੇ।
ਉਹੀ ਲਿਆਉਣਾ ਫੜ ਗਲਾਸ ਆਪਣਾ।
ਅੰਕਲ ਕੋਲ ਰਹਿ ਗਈ ਕਸਰ ਹਲੇ।
ਪਹਿਲਾਂ ਲੱਡੂ ਬਾਬਾ ਮੰਨਿਆ, ਹੁਣ ਕੋਕ ਬਾਬਾ ਮੰਨਿਆ, ਹਲੇ ਪਤਾ ਨਹੀਂ ਕਿਆ ਕਹਿੰਦਾ ਹੁਣ ਵੀਹ ਵਾਰ।
ਰੋਟੀ ਵੀ ਚਾਹੀਦੀ ਦੁਪਹਿਰ ਵਾਲੀ,
ਬਰਫੀ ਮੰਗਾਉਣੀ ਬਰਫੀ।
ਰੋਟੀ ਰੋਟੀ ਕਹਿੰਦਾ ਅੱਜ ਉੱਧਰ ਆ।
ਦੁਪਹਿਰ ਵਾਲੀ ਰੋਟੀ ਵੀ ਚਾਹੀਦੀ ਦੁੱਲੇ।
ਕਾਲਾ ਠੰਡਾ ਕਾਲੀ ਬਰਫੀ
ਓਏ ਬਾਹਰ ਬਾਹਮਣ ਕਿਤੇ ਖਿਲਾਉਂਦਾ ਰੋਟੀ?
ਹਾਂ ਹਾਂ,
ਲੈ ਇਹ ਤਾਂ ਖੀਰ ਖਿਲਾਉਂਦਾ ਜਾਂਦੀ ਖੀਰ
ਲੈ ਲੈ
ਜਾ ਖੀਰ ਖਾ ਲਾ ਜੱਗੇ ਯਾਰ।
ਖੀਰ ਖਿਲਾਉਂਦੇ ਨੀ ਯਾਰ, ਕਹੀ ਜਾਂਦੇ ਮੈਨੂੰ ਇਹ।
ਹਾਂ
ਸਾਦਾਂ ਦੇ ਖਲਾਉਂਦੇ ਆ।
ਲੈ
ਦੁੱਲੇ ਬਾਈ ਲੱਗ ਜੂ ਜਾਲੀ।
ਜਾਲੀ ਲੱਗ ਜਾਣੀ ਪਹਿਲਾਂ
ਬਸ ਠੀਕ।
ਦੱਲੀ ਦਾ ਫੜ ਯਾਰ।
ਲੱਗੀ ਵੀ ਉਹ ਤਾਂ ਲੱਗਿਆ ਜਾਣੀ, ਜੇ ਹੋਰ ਹੋਈ ਵੀ ਦੇਖ ਲੈਂਦੇ ਕਟਿੰਗ ਕੁਟਿੰਗ ਹੋਈ।
ਨਾ ਨਾ ਹਾਂ, ਨਾ ਨਾ, ਉਹੀ ਖੋਲ ਕੇ ਰੱਖੀ ਵੀ ਹੈ। ਪੱਕਾ ਪੈਂਚਰ ਲਾਉਂਗਾ ਬਾਈ ਦੁੱਲਾ ਬਾਈ ਹੁਣ।
ਆ ਲਿਆ ਮੈਨੂੰ ਗਲਾਸ ਆਪਣਾ।
ਲਓ ਤਵੀ ਲੈ ਫੜ।
ਹਾਂ ਠੰਡਾ ਫੜ ਫੜ
ਦੱਲੀ ਦੇ ਦੁਬਾਰਾ
ਦੱਲੀ ਤਾਂ ਲੈ ਲਿਆ, ਦੱਲੀ ਦਾ
ਦੱਲੀ ਹੁੰਦੀ ਨੇ, ਦੱਲੀ ਦਾ ਸਾਡਾ ਪੱਕਾ ਮੈਂ ਮੈਂਬਰ ਆ।
ਪੱਕਾ ਮੈਂਬਰ ਜੀ। ਠੀਕ ਹੈ।
ਪਾ ਲਾ, ਤੂੰ ਵੀ ਪਾ ਲਾ।
ਤੂੰ ਨਾ ਲਿਆਉਂਦਾ ਇੱਕ ਵਾਰ ਕਹਿੰਦਾ ਦੱਲੀ ਨੂੰ ਜਦੋਂ ਆਉਂਦਾ ਮੈਂ ਤੇ ਜੱਗਾ ਕਹਿੰਦਾ ਮੈਂ ਲਿਆਉਣਾ ਬਸ।
ਅੱਛਾ, ਤੇ ਦੱਲੀ ਲਿਆਉਣ ਦਾ।
ਹੁਣ ਲਿਆਊਗਾ।
ਲਓ ਜੀ ਬਾਈ, ਚੱਲ ਪਿਆ ਜਾਲੀਆਂ ਦਾ ਕੰਮ। ਜੱਗੇ ਆਹ ਜਾਲੀ ਤੇ ਲਾਈ ਹੋਣੀ ਆ। ਹੈਂ, ਆਹਾ ਹੁਣ ਕਿਵੇਂ ਲੱਭ ਗਈਆਂ ਜਾਲੀਆਂ?
ਹਾਂ ਤਾਂ ਮੈਂ ਲਾ ਕੇ ਲਿਆ। ਆਹ ਤਾਂ ਹੁਣ ਲਾ ਇਹ ਆਹ ਤਾਂ ਲੱਭ ਗਈ ਤੇ ਮੂਹਰੇ ਵਾਲੀ
ਮੂਹਰੇ ਵਾਲੀਆਂ ਦੋਹੇ ਆ, ਚਾਰ ਜਾਲੀਆਂ ਏ। ਦੁੱਲੇ ਬਾਈ, ਇਹ ਜਗਾੜ ਜਾ ਕਿਹੋ ਜਿਹਾ ਤੇਰੇ ਕੋਲ ਵਧੀਆ ਹੈ ਘੁਮਾਣੇ ਵਾਲਾ।
ਇੱਕ ਪਾਸੇ ਨੇ ਘੁਮਾ ਕੇ ਲੈ ਕੇ ਜਾਂਦਾ
ਅੱਛਾ, ਆ ਨਟ ਵੱਡੇ ਵੀ ਲੱਗੀ ਜਾਂਦੇ ਕਿ ਪੂਰੇ ਲੱਗਦੇ ਬਾਈ?
ਥੱਲੇ ਛੋਟੇ ਲੱਗ
ਪੂਰੇ ਇਹ ਦੂਏ ਆ ਨਾ
ਪੂਰੇ। ਠੀਕ ਹੈ,
ਪੈਪ ਜਿਹਾ ਨਾ ਪੂਰੀ ਲੱਗਣਾ।
ਇਹ ਲੰਬੇ ਆ ਉੱਪਰ, ਥੱਲੇ ਵਾਲੇ ਛੋਟੇ ਆ।
ਠੀਕ ਹੈ, ਠੀਕ ਹੈ। ਇੱਕ ਜਾਲੀ ਜੱਗਾ ਕਹਿੰਦਾ ਬਾਈ ਮੈਂ ਕੱਸ ਲਿਆ ਆ, ਇਹਦੇ ਵੀ ਥੋੜੇ ਜਿਹੇ ਨਟ ਰਹਿੰਦੇ ਹਲੇ।
ਲਓ ਜੀ ਬਾਈ, ਟਰਾਲੇ ਨੂੰ ਜਾਲੀ ਲਾਤੀ ਚਾਰੇ ਪਾਸੇ। ਰੇਸ ਰੇਸ ਬੰਨਿਆ ਨਹੀਂ?
ਦੇਣਾ ਕਿਸੇ ਦਾ ਉਹ।
ਅੱਛਾ, ਜਾਲੀ ਲੱਗ ਗਈ।
ਜਾਲੀ ਲੱਗ ਗਈ ਆ, ਤਲਾਇਆ ਇੱਕ ਉੱਪਰ ਜਾ।
ਅੱਛਾ, ਕਿਹ ਪੱਟਿਆ?
ਆ ਬੋਤਲ ਖਾ ਕੇ ਲਾਉਣਾ, ਇਹਦੇ ਨਾਲ ਦਾ ਕਰਾ ਕੇ ਲਿਆਉਣਾ।
ਲਓ ਜੀ ਬਾਈ, ਕੰਡੇ ਪਰ ਆਏ ਆ ਟਰੈਕਟਰ ਦਾ ਵਜਨ ਕਰਾਉਣਾ।
ਟਰਾਲੇ ਦਾ ਕੀ ਹੋ ਗਿਆ ਸਾਨੂੰ?
ਟਰੇਲੇ ਦਾ, ਟਰਾਲੇ ਦਾ, ਟਰੈਕਟਰ ਦਾ ਨਹੀਂ।
ਪਾਣੀ ਜ਼ਿਆਦਾ ਪੀ ਲਿਆ।
ਪਾਣੀ ਜ਼ਿਆਦਾ ਪੀ ਲਿਆ ਬਾਈ। ਕੰਡਾ ਕਰਾਉਣਾ ਤਾਂ ਵੀਰ ਪੁੱਛਦੇ ਤੇ ਕਿੰਨਾ ਵਜਨ ਹੈ, ਤੇ ਹੁਣ ਕੰਡਾ ਹੀ ਦੱਸੂਗਾ ਕਿੰਨਾ ਵਜਨ ਹੈ।
ਮੈਂ ਦੇਖ ਲਿਆ ਵੀ ਜ਼ੀਰੋ ਆ।
ਕਰ ਇੱਕ ਮਿੰਟ, ਜ਼ੀਰੋ ਚੈੱਕ ਕਰੀਏ ਬਾਈ ਪਹਿਲਾਂ। ਜ਼ੀਰੋ ਆ ਬਾਈ, ਜ਼ੀਰੋ। ਚੱਲ ਜ਼ੀਰੋ ਆ ਬਾਈ। ਕੱਲੇ ਟਰਾਲੇ ਦਾ ਕਰਨਾ, ਖੋਲਣਾ ਠੀਕ ਹੈ।
ਪਿੰਨ ਪਾਈ ਵੀ ਆ।
ਪਿੰਨ ਬਾਈ ਵੀ ਹੈ,
ਪੱਖਾ ਪੈਂਦਾ ਲੈ ਵੀ।
ਪਿੰਨ ਦਾ ਵੀ ਵਜਨ ਵਿੱਚੇ ਕਰ ਦੇਣਾ ਬਾਈ ਜੀ। ਦੇਖਦੇ ਹੈ ਕਿਤਨਾ ਵਜਨ। ਚੱਲ
ਕਹਿੰਦੇ ਹੁਣ ਪਤਾ ਲੱਗੂ।
ਹੁੱਕ ਆ ਰੱਖਦੀ ਬਾਈ ਸਾਈਡ ਪਰ, ਟਰੈਕਟਰ ਬਾਹਰ ਆ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਆ। ਉਹ ਟਰੈਕਟਰ ਗਾਹਾਂ ਕਰ, ਟਰੈਕਟਰ ਥੋੜਾ ਗਾਹਾਂ ਕਰ ਦਈਏ। ਲਓ ਜੀ ਬਾਈ, ਕੰਡਾ ਕਰਾਉਣ ਆਏ ਟਰਾਲੇ ਦਾ। ਟਰੈਕਟਰ ਇੱਕ ਸਾਲ ਇੱਕ ਸਾਈਡ ਖੋਲ ਕੇ ਖੜਾਤਾ ਤੇ ਪੂਰਾ ਕੰਡੇ 'ਤੇ ਖੜਾ। ਦੇਖੋ ਟਰਾਲਾ ਹੁਣ ਦੇਖਦੇ ਕਿੰਨਾ ਵਜਨ ਹੋਇਆ। ਕਮੈਂਟ ਆਉਂਦੇ ਤੇ ਵੀਰਾਂ ਦੇ, ਕੋਈ 36 ਕਹਿੰਦਾ ਤਾਂ ਕੋਈ ਕਿੰਨਾ ਕਹਿੰਦਾ ਤਾਂ ਕਿੰਨਾ ਹੈ। ਬੱਲਾ ਬੱਲਾ, 42 ਕੁਆਂਟਲ ਹੈ ਬਾਈ। ਮੈਂ ਵੀ ਹਲੇ ਜੇ 45 ਕਹਿੰਦਾ ਤਾਂ 42 ਕੁਆਂਟਲ ਵਜਨ ਹੈ।
45 ਬਹੁਤ ਹੁੰਦਾ।
ਹਾਂ, 45 ਕਿ 42 ਹੈ?
42 ਆ।
42 ਹੈ, 42। 42 ਕੁਆਂਟਲ weight ਆ ਬਾਈ ਟਰਾਲੇ ਦਾ। ਕੋਈ 45 ਨਹੀਂ, ਕੋਈ 36 ਨਹੀਂ, 42 ਕੁਆਂਟਲ ਹੈ ਕੰਡੇ ਪਰ। ਤੇ ਜਾਲੀ ਲਾਤੀ ਅੱਜ, ਇਹਦਾ ਵੀ ਪੱਕਾ ਕੰਮ ਹੋ ਗਿਆ ਬਾਈ। 42 ਕੁਆਂਟਲ weight ਹੋਇਆ ਪੂਰਾ।
ਪੱਖਾ।
ਕੰਡੇ ਪਰ ਵੀ ਬਾਈ ਪੂਰਾ ਪੂਰਾ ਹੀ ਆਇਆ ਦੇਖੋ ਬਾਈ। ਟਰੈਕਟਰ ਦੇ ਟਰਾਲੇ ਦਾ ਵਜਨ ਜੱਗਾ ਕਰਾਉਣ ਲੱਗਿਆ, ਹੋਣਾ ਨਹੀਂ ਹੈਗਾ ਉਹ ਵਾਧਾ ਜ਼ਿਆਦਾ। ਇਹਦਾ ਤੇਰਾ ਕੰਮ ਖਰਾਬ ਹੋ ਗਿਆ ਜੇ ਗਾਹਾਂ ਨੂੰ ਟਰੈਕਟਰ ਟਰਾਲੇ ਦਾ ਇਕੱਠਾ ਵਜਨ ਕਰਾਉਣਾ। ਖੜਿਆ ਰੇਖੀ ਦਾ ਪਿੱਛੇ ਕਰੀ ਮਾੜਾ ਜਿਹਾ, ਬਸ ਰੁਕ ਜਾ। ਆ ਗਿਆ ਬਾਈ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਗਿਆ ਆ ਗਿਆ।
ਕਿਹੜਾ ਹੋ ਗਿਆ ਦੜਾ 62 ਹੋ ਗਿਆ।
42 ਤੇ 20 20 ਕੁਆਂਟਲ ਦਾ ਟਰੈਕਟਰ ਆ।
20 ਕਿਲੋ 20 ਕੁਆਂਟਲ ਦਾ ਟਰੈਕਟਰ ਇਹਨਾਂ ਕ ਇਹ ਵੀ ਪੂਰਾ ਪੂਰਾ ਹੀ ਆਇਆ। ਇੱਥੇ ਦੇਖੀ ਤਾਂ ਬਾਹਰ ਤਾਂ ਨਹੀਂ। ਹਾਂ ਠੀਕ ਹੈ ਚੱਲ।
ਧਰਮ ਕੰਡਾ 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 ਦਿਖਾ ਦੇ ਉਹਦੇ।
ਲਓ ਜੀ ਬਾਈ, ਜੱਗੇ ਦਾ ਸਮਾਨ ਇਹਨੂੰ ਖੇਤੋਂ ਹੀ ਲੈ ਕੇ ਪਹੁੰਚੇ। ਇਹਦੇ ਪਹਿਲਾਂ ਤਾਂ ਟਾਇਰ ਪਵਾਏ ਨਵੇਂ। ਆ ਦੇਖੋ ਆ ਲੱਤ ਕੱਛਾ ਚੱਲ ਪਿਆ।
ਪੇਟੀ ਦਾ ਜੋੜਾ। ਹਾਂ, ਦੋ ਕਾਰ ਤੋਂ ਆਉਂਦੇ ਆਉਣਾ
ਹਾਂ ਲੋਰ ਇਹ ਕਿ ਆ ਗੁੱਡੀਆਂ ਦੇ ਟਾਇਰ ਆ ਬਾਈ।
ਹੈ।
ਇਹ ਦੂਈਆਂ ਚੱਪਲਾਂ ਸਲਿੱਪ ਮਾਰੀ ਜਾਂਦੀ ਨੇ ਤਾਂ ਆਹ ਲਿਆਏ ਮੈਂ। ਅੰਕਲ ਅੰਕਲ ਪਹਿਲਾਂ ਇਹ ਦੱਸ ਵੀ ਅੰਕਲ ਨੂੰ ਮਿਲੋ ਪਹਿਲਾਂ ਇੱਧਰ।
ਹਾਂਜੀ
ਅੰਕਲ ਸੌਦਾ ਅੜ ਗਿਆ ਦਾ ਚੱਪਲਾਂ ਵਾਲੇ ਕੋਲ।
ਕਹਿੰਦਾ
ਹਾਂਜੀ।
ਕਹਿੰਦਾ ਰੁਪਈਏ 10 ਦੇ ਦੋ, ਨਹੀਂ ਆਪਣੀ ਚੱਪਲ
ਡੈਲੀਗੇਟ
ਨਹੀਂ, ਡੈਲੀਗੇਟ ਤਾਂ ਕਹਿੰਦਾ ਹੈਗੀ 1000 ਕੁਛ ਦੀ, ਉਹ ਆਉਣੀ ਹੈ ਸਵੇਰ ਨੂੰ।
ਨਹੀਂ। ਅੰਕਲ ਪ੍ਰਿੰਟ ਰੇਟ ਵਾਤੇ ਘਟਿਆ ਬੰਦਾ ਜ਼ਿਆਦਾ ਦਿਨ ਤਾਂ ਘਟਦਾ।
ਆ ਘਟਿਆ ਜੀ, ਘਟਿਆ ਘਟਿਆ ਨਾਲ ਜ਼ਿਆਦਾ ਇੱਦਾਂ ਘਟਦਾ।
ਕਹਿੰਦਾ ਪੈਸੇ ਲੈ ਜਾਓ ਆਪਣੇ, ਮੈਂ ਨਹੀਂ ਵੇਚਣੀ ਹੈ।
ਕਿੱਲੇ 6 ਵਿੱਘੇ ਚ ਕਹਿੰਦਾ 7 ਪੰਪ ਲਾ ਦਿਓ। ਸੁੰਡੀ ਮੈਨੂੰ ਐਂ ਦਿਖਾ ਦੇ ਵੀ ਸੁੰਡੀ ਕਹਿੰਦੇ ਕਿਹਨੂੰ ਆ।
ਜਗ੍ਹਾ ਕਿੰਨੇ ਕਿੱਲੇ ਇਹ?
ਅਮਰੋਨ ਦੀ ਆ ਗਾਰੰਟੀ।
ਅਮਰਾਂ ਦੇ।
ਬੈਟਰੀ ਬਾਈ ਗਾਰੰਟੀ ਗਰੰਟੀ ਆਪਣਾ ਫੋਨ 'ਤੇ ਪੁੱਛ ਲਈ ਤਾਂ ਬੈਟਰੀ ਲਿਆਏ ਜਾ ਕੇ।
ਤੁਸੀਂ ਗਏ ਕਿਆ ਕਰਨ ਤੇ?
ਚਲ ਕੋਈ ਨਹੀਂ।
ਕਹਿੰਦਾ 1050 ਦੀ ਮੱਲੂ ਪੈਂਦੀ, ਤੁਸੀਂ 1000 ਦੇ ਕੇ ਲੈ ਚਲੇ।
ਕਹਿੰਦਾ ਮਾਸਟਰ ਨੇ 1100 ਕਿਹਾ।
ਮਾਸੜ ਦਾ ਕਿ ਬਾਪੂ ਕਹਿੰਦਾ ਤਾਂ ਮਾਸੜ ਨੂੰ ਗਿਫਟ ਦੇਣੀ ਦੀ ਜੇ ਮਾਸੜ ਹੁੰਦਾ
ਉਹ ਜੱਗੇ ਗੱਲ ਤਾਂ ਸੁਣ, ਉਹ ਕਿੰਨੇ ਕਿੱਲੇ ਦਾ ਟੱਕ ਹੈ?
ਹੈ। 16 ਕਿੱਲੇ ਦਾ ਟੱਕ 5 ਵਜੇ ਦਾ ਲੱਗਿਆ ਵਾ।
ਵਾਹ ਜੀ ਵਾਹ ਅੰਕਲ ਮੋਟਾ ਕੰਮ ਕਰਦਾ ਹੈ ਮੁੰਡਾ।
ਉਹ ਲੋਕ ਕਹਿੰਦੇ ਨੇ ਵੀ ਜੱਗਾ ਇਹ ਕੋਲ ਪੈਸਾ ਕਿੱਥੇ ਦੇ ਆਉਂਦਾ, ਆਏ ਆਉਂਦਾ ਪੈਸਾ, ਇਹਨੂੰ ਕਹਿੰਦੇ ਪੈਸਾ।
ਇਹ ਸਾਈਡ ਵਜੇ ਨਾਲ ਸਾਡਾ
ਕਿੰਨੇ ਵਜੇ ਲੱਗਿਆ?
5 ਵਜੇ ਦਾ ਲੱਗਿਆ ਵਾ, 2 ਵਜੂ 3 ਰਾਤ ਦੇ।
ਅੱਛਾ
ਕੱਲ ਉਧਰ ਆ
ਗਾਦਰ
ਕਿੰਨੇ ਕਿੱਲੇ ਹੋ ਗਏ?
16 ਕਿੱਲੇ ਆ।
ਵਾਲੇ ਬੰਦੇ ਦੀ ਗੱਲ ਕਰਦਾ। ਇੱਕ ਬਾਈ ਨੇ ਕਮੈਂਟ ਕਰਿਆ, ਕਹਿੰਦਾ ਵੀ 90,000 ਦੇ ਜੱਗੇ ਦੇ ਟਰਾਲੇ ਦੇ ਟਾਇਰ ਟਾਇਰਾਂ ਸੁਖਵਿੰਦਰ ਸੀ, ਪਤਾ ਨਹੀਂ ਕਿਹੜਾ ਬੰਦਾ, ਬਹੁਤ ਵਿਚਾਰਾ।
ਹੋਣਗੇ ਬਾਈ। ਇੱਕ ਬਾਈ ਜੱਗੇ ਦੀ ਲੇਜ਼ਰ ਕਰਾਤੀ, ਬੈਟਰੀ ਥੋੜੀ ਡਾਊਨ ਹੋ ਗਈ ਤੇ ਇੱਕ ਬੈਟਰੀ ਨਵੀਂ ਲਿਆ ਕੇ ਦਿੱਤੀ, ਇੱਕ ਚੱਪਲਾਂ। ਬਾਕੀ ਭਾਈ ਰਸਤੇ 'ਚ ਛਬੀਲ ਲੱਗੀ ਵੀ ਦੀ, 5-5 ਗਲਾਸ ਅਸੀਂ ਪਾਣੀ ਦੇ ਮਾਰੇ, ਨਜ਼ਾਰਾ ਆ ਗਿਆ।
ਉਹ ਕੀ ਕਹਿੰਦਾ?
ਚੱਲੀਏ ਅੰਕਲ? ਚਲੋ ਮੁੰਡਿਆ। ਆ ਪਾਣੀ ਦੀ ਬੋਤਲ ਕਾਹਦਾ ਡੋਲਦਾ ਏ?
ਪਾਣੀ ਲੈ ਕੇ ਆਓ।
ਉਹ ਪਾਣੀ ਦਾ ਜਗ੍ਹਾ ਦੂਰ ਹੈ ਯਾਰ।
ਆਹ ਤਾਂ ਹੈਗਾ ਹੱਥ ਤੋਂ ਆ ਰੋਟੀ ਖਾਣਾ।
ਰੋਟੀ ਕੌਣ ਲਿਆ?
ਰੋਟੀ
ਅੱਧ ਦੀ ਚਾਹੀ ਨਹੀਂ ਹਲੇ, ਉਹ ਧਰੀ ਨੀ ਪਾਟ ਭਲਿਆਣ ਤੇ।
ਉਹ ਚਕਾ ਨਾ ਲਈ, ਉਹ ਤਰਖੰਡੀ ਦੇ ਲੈ ਕਿੰਨੀ ਦੂਰ ਪਈ ਐ
ਕਾਇ ਮੋਟਰ ਹੈ 16 ਕਿੱਲਿਆਂ ਚ।
ਮੋਟਰ ਇੱਕ
ਬਾਈ। ਆ ਜ਼ਮੀਨ ਜਿਹੜੀ ਜੱਗੇ ਨੇ ਪੱਧਰੀ ਕਰਨ ਲੱਗਿਆ ਵਾ, ਦੇਖੋ ਕਹੇ ਟੱਕ ਹੈ। ਉਹ ਸਾਹਮਣੇ ਮੋਟਰ ਘੁੰਮ ਕੇ ਦੇਖੋ ਤਰਖੰਡੀ ਵੀ ਉਹ ਬਾਈ ਜ਼ੂਮ ਕਰਕੇ ਦਿਖਾਉਂਦਾ ਬਾਈ ਸਾਨੂੰ। ਇਕੱਠਾ ਟੱਕ ਪੱਧਰਾ ਕਰਨ ਆਇਆ ਵਾ ਮੁੰਡਾ। ਚੱਲੀਏ ਅੰਕਲ? ਉਹ ਜੱਗੇ ਚੱਲ ਵੀ। ਉਹ ਦੇਖੋ ਜੀ ਬਾਈ ਦੱਬਦਾ ਗਾਣੇ ਲਾ ਕੇ ਚਲਾਉਂਦਾ ਲੇਜਰ। ਵੈਸੇ ਜੇ ਦੇਖਿਆ ਜਾਵੇ ਬਾਈ ਆਹ ਛਤਰੀ ਦੀ ਮੌਜ ਹੈ, ਇਹਦੇ ਵਾ ਕਿਸੇ ਪਾਸੇ ਤੇ ਧੁੱਪ ਨਹੀਂ ਲੱਗਦੀ, ਦੂਈ ਦੇ ਵਾ ਟੌਰੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਬਾਕੀ ਭਾਈ ਹੁਣ ਜੱਗੇ ਨੂੰ ਚੱਪਲਾਂ ਪਵਾਤੀਆਂ ਨਵੀਆਂ, ਆ ਬੈਟਰੀ ਝੋਲਾ ਲੈ ਗਏ। ਚੱਲਦੇ ਘਰ ਨੂੰ ਹੁਣ ਅਸੀਂ। ਅੰਕਲ ਮੋਟਰਸਾਈਕਲ ਮੈਂ ਜਮਾਂ ਹੀ ਹੌਲੀ ਚਲਾਉਂਦਾ, ਚੱਲ ਚੱਲੀਏ।
ਨਾ ਮੋਟਰਸਾਈਕਲ ਕਿੱਥੇ ਹੌਲੀ ਚਲਾਉਣਾ, ਬਹੁਤ ਬਾਈ ਤੇਜ਼ ਚਲਾਉਣਾ ਮੋਟਰਸਾਈਕਲ। ਅੱਜ ਜੇ ਘਰਾਂ ਵੀ ਲੈ ਜਾਵੇ ਮੈਨੂੰ ਇਹ।
ਅੰਕਲ ਦੱਸ ਵੀ ਛਤਰੀ ਇਹਦੀ ਮੌਜ ਆ ਕਿ ਤੂੰ?
ਵੀ ਇਹ ਜਿਹੜਾ ਛਤਰੀ ਇਹ ਕਾਮਯਾਬ ਆ, ਉਹ ਇਹ ਕੰਮ ਸਾਲਾ ਹੈ ਔਖਾ ਯਾਰ।
ਹਾਂ
ਪਾਈਆ ਮਿੱਟੀ ਦਾ ਬੰਦੇ ਦੇ ਅੰਦਰ ਚਲੇ ਜਾਂਦੀ ਹੋਣੀ ਆ ਬਾਈ।
ਇਹ ਚ ਆਏ ਅੰਕਲ ਵੀ ਧੁੱਪ ਘੱਟ ਲੱਗਦੀ ਹੈ, ਦੂਏ ਨਹੀਂ ਤਾਂ ਟੌਰੇ।
ਧੁੱਪ ਵੀ ਘੱਟ ਲੱਗਣੀ, ਇਹਨੂੰ ਮੂੰਹ ਪਰ ਲਪੇਟਣਾ ਚਾਹੀਦਾ ਕੁਛ।
ਇਹਨੂੰ ਜੱਗੇ ਨੂੰ ਉਹ ਕਿੰਨਾ ਕੁ ਟਾਈਮ ਲੇਟੀ ਜਾਊਂਗਾ, ਗਰਮੀ ਐ, ਉਹੋ ਜਿਹੀ ਹੋ ਜਾਂਦਾ ਬੰਦਾ।
ਹਾਂ ਜੱਗੇ। ਹਾਂ ਉਹ ਕਿੱਥੇ ਆ ਮੋਟਰ ਦੇਖ ਲੈ ਬਈ, ਇਹ ਤਾਂ ਚੱਲੂ ਰਾਤ ਨੂੰ 2 ਵਜੇ ਤੱਕ।
ਚੱਲ ਕਰ ਦੂ ਕੰਮ ਪੱਧਰਾ ਅਗਲੇ ਦਾ, ਇਹੀ ਦੱਸ ਦੇਣਾ।
ਹਾਂ ਹੂੰ।
ਲਓ ਜੀ ਬਾਈ ਖੇਤਾਂ ਵਿੱਚ ਆਏ ਆ, ਗਰਮੀ ਨੇ ਤੋੜਿਆ ਪਾ ਦਮ, ਕਿਉਂਕਿ ਬਾਈ ਛਾਵਾਂ ਹੋਵੇ ਚਾਹੇ ਧੁੱਪ ਹੋਵੇ ਪੱਤਾ ਹੀ ਨਹੀਂ ਹਿਲਦਾ ਹੈਗਾ।
ਬਹੁਤ ਗਰਮੀ ਆ ਬਾਈ, ਬਹੁਤ ਗਰਮੀ ਆ ਬਾਈ, ਬੱਸ ਕਰਾ ਯਾਰ।
ਹੈ ਰੋਡੀ ਆ ਦੇਖ ਲਾ ਬਾਈ 6 ਦਾ ਟਾਈਮ ਹੋ ਗਿਆ, ਹਲੇ ਵੀ ਇੰਨੀ ਗਰਮੀ ਹੈ, ਪੱਤਾ ਨਹੀਂ ਹਿਲਦਾ ਹੈਗਾ।
ਇਹੋ ਜਿਹੀ ਗਰਮੀ ਦਾ ਕੰਮ ਵੀ ਨਹੀਂ ਹੁੰਦਾ, ਬਹੁਤ ਔਖਾ ਬਾਈ।
ਔਰ ਰੋਡੀ ਨੂੰ ਮੈਂ ਕਿਹਾ ਚੱਲ ਫਿਰ ਤੈਨੂੰ ਸੂਏ ਬਾਰ ਮੋਟਰ ਕਰਨੀ ਘੁਮਾ ਲਿਆ ਮੈਂ ਪਿੰਡ ਤੇ ਲੈ ਲੂੰ ਲੱਦ ਕੇ।
ਹਾਂ, ਆਈ ਤੇ ਹਾਲੇ।
ਇਹਨੂੰ ਫੋਨ ਕਰਿਆ ਬਈ, ਇਹਨੇ ਸਾਡੀ ਮੋਟਰ ਲਾ ਕੇ ਬੂਟੇ ਜਿਹੇ ਪੱਟ ਕੇ ਗਿਰੇ ਪਏ। ਮੈਂ ਕਿਹਾ ਲੱਦ ਲੈ ਜਾਓ, ਕਾਹਨੂੰ ਤਰਸ ਆਉਂਦਾ ਹੈ। ਮੈਂ ਕਿਹਾ ਚੱਲ ਪਾਰਟੀ ਕਰ ਲੈ, ਇਹਨੂੰ ਛੇੜਿਆ ਮੈਂ। ਕਹਿੰਦਾ ਪਾਰਟੀ ਜੋਗੇ ਪੈਸੇ ਨਹੀਂ। ਮੈਂ ਕਿਹਾ ਐਂ ਕਰ ਦੋ ਮੋਛੇ ਮੈਨੂੰ ਚੁਕਾ ਦੇ, ਮੈਂ ਕਰ ਦਿੰਦਾ ਪਾਰਟੀ। ਆਇਓ ਕਿਹਾ ਤਾਂ।
ਚੱਕ ਲੈ ਮੈਂ ਚੱਕ ਲੈ ਬਾਈ, ਚੱਲ ਕੋਈ ਗੱਲ ਨਹੀਂ।
ਬਾਕੀ ਬਾਈ ਜਿਹੜਾ ਆਪਣਾ ਆਹ ਖੇਤ ਆ ਸੂਏ ਪਰ ਵਾਲਾ, ਦੇਸੀ ਰੇਹ ਪਾ ਕੇ ਐਨ ਬਾਤ ਆ ਤਾਂ ਦੇਖੋ ਵੀ ਵਿੱਚ ਰਲ ਗਿਆ ਰੋਟੀ ਐਨ ਰੇਹ ਜਿਹੜਾ ਪਾਇਆ ਤਾਂ ਐਨ ਬਣ ਗਿਆ।
ਰਲ ਗਿਆ, ਹਾਂ, ਵਧੀਆ ਵਧੀਆ ਹੋ ਗਿਆ।
ਹੁਣ ਧਾਨਾ ਟਾਈਮ ਬਾਈ ਬੱਟਾਂ ਬੁੱਟਾਂ ਲਾ ਕੇ ਆ ਜਿਹੜਾ ਆਪਾਂ ਲਿਫਾਫਾ ਲਾਇਆ ਕਰਦੇ ਬਾਈ, ਹਾਲੇ ਵੀ ਦੇਖੋ ਵਿੱਚ ਹੈਗਾ ਏ ਲਿਫਾਫਾ ਫੇਰ ਲਾ ਲੈਣਾ, ਲਿਫਾਫੇ ਦੀ ਮੌਜ ਹੈ।
ਰੂਟਾਵੀਟਰ ਦਾ ਫਾਇਦਾ ਵਧੀਆ ਰਿਹਾ, ਐਨ ਪੱਧਰਾ ਹੋ ਗਿਆ।
ਹਾਂ ਚਲੋ ਬਾਈ ਚੀਜ਼ ਆਈ ਆ ਐਨ ਖੇਤ ਵਧੀਆ ਬਣ ਗਏ ਰੂਟਾਵੀਟਰ ਗੱਲ 8 ਫੁੱਟ।
ਹੂੰ, ਬਸ ਬਸ। ਅੱਜ ਮਾੜੀ ਜੀ ਗਰਮੀ ਮੈਂ ਕਹਿੰਦਾ ਘੱਟੇ ਦੀ ਮਾੜੀ ਮੋਟੀ ਜੀ, ਅੱਜ ਮੌਸਮ ਠੀਕ ਤਾਂ ਮਾੜਾ ਜਿਹਾ, ਨਹੀਂ ਤਾਂ ਗਰਮੀ ਬੱਸ ਕਰਾ, ਹਵਾ ਹੀ ਚੱਲਦੀ ਯਾਰ।
ਵੈਸੇ ਵੀ ਆਏ ਆ ਵੀ ਹਵਾ ਨਹੀਂ ਚੱਲਦੀ, ਹਵਾ ਨਹੀਂ ਨਾ ਜਮਾਂ ਵੀ ਚੱਲ, ਪੱਤਾ ਵੀ ਨਹੀਂ ਹਿਲਦਾ ਬਾਈ, ਦੇਖ ਲਓ ਤੁਸੀਂ।
2 ਦਿਨ ਤਾਂ ਹਵਾ ਚੱਲੀ ਆ ਮਾੜੀ ਮੋਟੀ।
ਹੁਣ ਅਸੀਂ ਜਿੱਧਰ ਆਪਣੇ ਖੇਤਾਂ ਕੰਨੀ ਆਏ ਨਾ ਬਾਈ, ਇੰਨਾ ਬੂਟਾ ਲੱਗਿਆ ਪਿਆ ਸਾਡੇ ਤਾਂ ਵੀ ਗਰਮੀ ਦੇਖ ਲਓ ਤੁਸੀਂ, ਜਿੱਧਰ ਨੂੰ ਵੀ ਨਿਗਾਹ ਮਾਰੂਗੇ ਦਰਖਤ ਦਰਖਤ ਆ।
ਹੂੰ,
ਸ਼ਹਿਰਾਂ ਮਾ ਕਿਆ ਹਾਲ ਹੋਣਾ ਬਾਈ, ਜਿਹੜੇ ਹਿਸਾਬ ਨਾਲ ਉਰੇ ਬੂਟਾ ਵੀ ਉਰੇ ਇੰਨੀ ਗਰਮੀ ਹੈ ਕਿ ਨਹੀਂ?
ਬਹੁਤ ਗਰਮੀ ਹੈ ਬਾਈ, ਸਾਨੂੰ ਪਤਾ ਕਿਵੇਂ ਕੰਮ ਕਰਦੇ ਆ, ਬਹੁਤ ਔਖਾ।
ਬਾਈ ਗੱਲ।
ਬਾਈ ਹੁਣ ਅਸੀਂ ਪਨੀਰੀ ਭਿਉਣੀ ਆ, ਹਲੇ ਜੀ ਕਰੀ ਜਾਂਦਾ ਭਿਓ ਦੀ, ਇਹ ਹਲੇ ਪਤਾ ਨਹੀਂ ਲੱਗਦਾ। ਅਸੀਂ ਸੋਚੀ ਜਾਂਦੇ ਵੀ 5-4 ਦਿਨ ਹੋਰ ਕੱਢ ਦਈਏ, ਵੀ ਹਲੇ ਗੇਤੀ ਜ਼ਿਆਦਾ। ਹੁਣ ਕਮੈਂਟਾਂ 'ਚ ਵੀ ਦੱਸਿਓ ਵੀ ਕਿੰਨੀ ਤਰੀਕ ਨੂੰ ਪਨੀਰੀ ਭਿਓ ਦੀਏ ਬਾਈ।
ਹਾਂ, ਸਹੀ ਗੱਲ ਆ। ਹੂੰ।
ਸਾਡੀ ਸਲਾਹ ਹੈਗੀ ਵੀ 28 ਜਾਂ 30 ਤਰੀਕ ਨੂੰ ਬੀਜੀਏ, ਬਾਕੀ ਦੇਖਦੇ ਆ।
ਹੂੰ। ਹਾਂ, ਲੱਗੂਗੀ ਐਤਕੀ।
ਜੀਰੀ ਲੱਗੂਗੀ ਐਤਕੀ ਔਖਾ ਹੀ ਹੋਊਗਾ। ਹਾਂ, ਬਰਫ ਦੀ ਸਿੱਲੀ ਨਾਲੇ ਬੰਨਣੀ ਪਏ ਕਰਨੀ ਜਾਂ ਖੇਤ ਨੂੰ ਜਾਣਾ ਪਏ ਕਰਨਾ, ਤੇ ਵਾਟਰ ਕੂਲਰ ਢੂਹੀ ਲੱਗ ਜਾਏ ਕਰਨਾ
ਹਾਂ, ਲੱਗਦਾ ਲਾਉਣਾ ਪਏਗਾ ਨਾ ਵਾਟਰ ਕੂਲਰ ਲੱਗਦਾ ਮੈਨੂੰ।
ਢੂਹੀ ਨੂੰ ਵੀ ਜਿੱਥੇ ਜੀ ਕਰਿਆ ਪੀ ਲਓ ਪਾਣੀ।
ਹਾਂ, ਐਤਕੀ ਗਰਮੀ ਜ਼ਿਆਦਾ ਹੈ।
ਬਾਈ ਤਕਰੀਬਨ ਸਵੇਰ ਦਾ ਹੁਣ ਤੱਕ 5-6 ਲੀਟਰ ਪਾਣੀ ਪੀ ਚੁੱਕੇ, ਵੀ ਇੰਨਾ ਪਾਣੀ ਪੀ ਹੋਣ ਲੱਗ ਗਿਆ ਕਿ ਨਹੀਂ?
ਹਾਂ, ਸਹੀ ਗੱਲ ਬਹੁਤ ਜ਼ਿਆਦਾ।
ਥੋੜੀ ਹੁਣ ਤੁਸੀਂ ਬਾੜ ਕਿੰਨਾ ਕੁ ਪਾਣੀ ਪੀ ਜਾਂਦੇ?
ਪਤਾ ਹੀ ਲੱਗਦਾ ਕਿੰਨਾ ਕੁ ਚੱਲ ਜਾਂਦਾ ਅੰਦਰ ਪਾਣੀ, ਕੁਛ ਨੀ ਪਤਾ।
ਹਾਂ, ਗਰਮੀ ਕਾ ਨਿਕਲੀ ਜਾਂਦਾ।
ਕੈਨੀ ਕੈਨੀ ਚਲੇ ਜਾਂਦੀ ਅੰਦਰ। ਠੀਕ ਹੈ।
ਉਹੀ ਬਾਈ, ਗਰਮੀ ਕੇ ਨਿਕਲੀ ਜਾਂਦੀ ਹੈ ਕਿੰਨੀ ਕਹਿੰਦੇ, ਫੇਰ ਪੀਣਾ ਪੈਂਦਾ।
ਉਹ ਗਰਮੀ ਦਾ ਹੀ ਨਿਕਲ ਜਾਂਦਾ ਯਾਰ। ਹਾਂ, ਦੋ ਦੋ ਗਲਾਸ ਇੱਕ ਵਾਰ ਪਿਆਲ ਆ ਗਈ, ਦੋ ਤਿੰਨ ਤਿੰਨ ਗਲਾਸ ਪੀ ਜਾਂਦੇ।
ਬਾਕੀ ਮੀਂਹ ਨਹੀਂ ਪੈਂਦੇ, ਮੈਂ ਤਾਂ ਕਹਿੰਦਾ ਵੀ ਇੱਕ ਮੀਂਹ ਪੈ ਜਾਵੇ ਨਾ ਵਧੀਆ ਜਿਹਾ। ਨਾਲੇ ਜਿਹੜਾ ਪਹੀ ਆ ਬਈ ਸਾਡੇ ਪਿੰਡ ਵਾਲੀ ਪਾਈਪਲਾਈਨ ਦੱਬੀ ਤੀ, ਉਹਦੇ ਪਰ ਵੀ ਗਰਦਾ ਆ ਭੁੱਬਲ ਬਹੁਤ ਬਣੀ ਪਈ ਆ, ਹੋਰ ਆਸੇ ਪਾਸੇ ਵੀ ਵਧੀਆ ਹੋ ਜਾਊਗਾ ਨਾ, ਗਰਦਾ ਆ ਜਿਹੜਾ ਹੋਇਆ ਸੈੱਟ ਹੋ ਜਾਊਗਾ।
ਹਾਂ, ਵਧੀਆ ਠੰਡਾ ਜਿਹਾ ਹੋ ਜਾਊਗਾ। ਠੰਡਾ ਠੰਡਾ ਜਿਹਾ ਠੰਡਾ ਜਿਹਾ ਹੋ ਜਾਊਗਾ ਨਾਲੇ।
ਜਦੋਂ ਮੀਂਹ ਪੈਂਦਾ ਬਾਈ, ਉਹ ਤੇ ਬਾਅਦ ਮੈਂ 5-7 ਦਿਨ ਉਦਾਂ ਹੀ ਆਹ ਟਾਈਮ ਤੇ ਬਾਅਦ ਮੈਂ ਠੰਡ ਹੀ ਹੋ ਜਾਂਦੀ ਹੈ ਕਿ ਨਹੀਂ?
ਹਾਂ, ਇਹਦੇ ਯਾਰ ਲੋਕਾਂ ਨੇ ਕੱਦੂ ਕੁੱਦੂ ਕਰਨੇ ਜਾਂ ਪਾਣੀ ਠੰਡਾ ਠੰਡਾ ਜਾਂ ਮਾੜਾ ਮੋਟਾ ਆਰਾਮ ਜਿਹਾ ਆਉਣਾ ਸਾਨੂੰ।
ਹਾਂ, ਯਾਰ ਆਰਾਮ ਜਾਉਣਾ।
ਹਾਂ, ਬਸ ਬਸ।
ਰੋਡੀ ਦਬਦਾ ਕਿਤੇ। ਰੋਟੀ ਕਿੰਨੇ ਵਜੇ ਸੌ ਜਾਂਦਾ?
ਹਾਂ, 10 ਕੁ ਵਜੇ ਆ ਜਾਂਦੇ ਨੇ।
ਨੀਂਦ ਆ ਜਾਂਦੀ ਹੈ? ਕੂਲਰ ਹਵਾ ਮਾਰਦਾ।
ਕੂਲਰ ਠੰਡੀ ਹਵਾ ਮਾਰਦਾ, ਪਾ ਕੇ ਪਾਣੀ ਵਿੱਚ ਪਾ ਕੇ ਤਿੰਨ ਚਾਰ ਬਰਫ ਦੇ ਡਲੇ ਤਾਂ ਸੌਂਈਦਾ ਆਪਣਾ।
ਹਾਂ, ਇਹ ਤੁਹਾਡੀ ਬਾਈ ਜਿਹੜਾ ਕੂਲਰ ਇਹ ਰੋਡੀ ਲਿਆ ਤਾਂ ਇੱਕ ਰੋਡੀ ਨਾਲ ਨਾ ਮੈਂ ਲਿਆ ਤਾਂ ਹਵਾ ਬਹੁਤ ਸੀ,
ਹਵਾ ਬਹੁਤ ਸੀ ਯਾਰ ਘੱਟ ਮੋਟਰ
ਪਤਾ ਨਹੀਂ ਉਹਦੀ ਮੋਟਰ ਬੜੀ ਆ ਬਾਈ, ਵੀ ਜੇ 5-6 ਜਾਣੇ ਇੱਕ ਲਾਈਨ ਚ ਹੋਵੇ ਫਰਾਟੇ ਮਾਰਦਾ।
ਏਸੀ ਵਾਲੀ ਕੰਮ ਆ।
ਏਸੀ ਵਾਲੇ ਕੰਮ ਆ ਨਾ।
ਹਾਂ,
ਮੈਂ ਤਾਂ ਚਲਾਇਆ ਨਹੀਂ ਹੈਗਾ ਬਹੁਤਾ, ਰੋਡੀ ਨੇ ਦੱਬਿਆ ਪੂਰਾ। ਮੁੱਲ ਮੋੜ ਲਿਆ ਉਹਦਾ,
ਕਾਫੀ ਆ ਮੁੱਲ ਮੋੜ ਲਿਆ। ਹਾਂ, ਹਾਲੇ ਵੀ ਦੱਬ ਕੇ ਰੱਖਦੇ ਆ।
ਹਲੇ ਵੀ ਦੱਬ ਕੇ ਰੱਖ ਰਿਹਾ। ਸੌਦਾ ਠੀਕ ਰਿਹਾ ਕਿ ਨਹੀਂ?
ਸੌਦਾ ਠੀਕ ਆ।
ਕੂਲਰ ਵਧੀਆ ਤੇ ਬਾਈ ਉਹ ਪਤਾ ਨਹੀਂ ਪੀਸੇ ਇਦਾਂ ਦੇ ਤੇ ਵੀ ਹਵਾ ਬਹੁਤ ਹੈ।
ਪਰ ਆਪਾਂ ਨੂੰ ਮਿਲ ਗਏ ਭਾਗ ਵਾਲੇ।
ਕਿੰਨੇ ਦੇ ਲਏ ਤੇ ਆਪਾਂ ਯਾਰ?
7500 ਦਾ ਲਿਆ ਤੇ ਇੱਕ।
75, ਹਾਂ ਪਤਾ ਨਹੀਂ 7500, ਪਤਾ ਨਹੀਂ 8000 ਦੇ ਨੇ।
ਆਪਾਂ ਨੇ ਕਿਹਾ ਤਾ ਵੀ ਇਹ ਦੋ ਲੈਣੇ ਇਕੱਠੇ, ਤਾਂ ਕਰਕੇ ਦੇ ਦਿੱਤੇ।
ਉਦਾਂ ਕਿੰਨੇ ਦਾ ਕਹਿੰਦਾ ਤਾਂ 9000 ਦਾ।
9000 ਰੁਪਏ ਮੰਗਦੇ ਤੇ।
ਹਾਂ, ਜਦ ਦੇ ਟਾਈਮ ਆ ਬਾਈ 2 ਸਾਲ ਹੋ ਗਏ ਕਿ 3?
ਦੂਆ ਸਾਲ ਆ ਮੈਂ ਕਹਿੰਦਾ, ਦੂਆ ਤੀਆ ਸਾਲ ਆ
ਹਾਂ, ਦੂਆ ਤੀਆ ਸਾਲ ਹੈ। ਨਾ ਨਾ, 2-3 ਸਾਲ ਤਾਂ ਮੈਂ ਕਹਿੰਦਾ ਤੁਸੀਂ ਸੀਜ਼ਨ ਲਾ ਲਿਆ ਘਰ ਉਹਦੇ ਗੱਲ।
ਕਿ ਤੀਆ ਸਾਲ ਆਪਾਂ ਨੇ, ਤੀਆ ਸਾਲ ਹੋ ਗਿਆ।
ਤੀਆ ਸਾਲ ਹੋ ਗਿਆ, ਤੀਆ 3 ਸਾਲ ਹੋ ਗਏ ਬਾਈ।
ਤੈਂ ਪਰ ਘਾਟੇ 'ਚ ਵੇਚ 3000 ਦਾ।
ਮੈਂ ਬਾਈ ਚਲਾਇਆ ਹੀ ਨਹੀਂ ਹੈਗਾ, ਮੈਂ ਤਾਂ ਦੇ ਤਾ ਅੱਜ ਕਿਸੇ ਨੂੰ, ਚੱਲ ਕਿਸੇ ਦਾ ਕੰਮ ਸਰ ਗਿਆ ਕਿ ਨਹੀਂ।
ਚੱਲ ਕਿਸੇ ਨਹੀਂ, ਵਧੀਆ ਕੰਮ ਕਰ।
ਮੇਰੇ ਹੁਣ ਬਾਈ ਏਸੀ ਲੱਗਿਆ ਪਿਆ, ਮੈਂ ਕਿਸੇ ਨੂੰ ਦੇ ਤਾ, ਮੈਂ ਕਿਹਾ ਚੱਲ ਕੰਮ ਸਰਨ ਦੇ ਕਿਸੇ ਦਾ, ਸਰਦਾ ਨਹੀਂ ਨਾ ਉਹਦੇ ਬਗੈਰ।
ਹਾਂ, ਬਸ ਬਸ। ਔਖਾ ਹੋ ਜਾਂਦਾ।
ਬਾਕੀ ਬਾਈ ਹੁਣ ਦੇਖਦੇ ਆ, ਤਿਆਰੀ ਚੱਲਦੀ ਹੈ। ਇੱਧਰ ਪਾਣੀ ਪੂਣੀ ਵੀ ਲਾਦੇ ਦੇਖੋ ਖੇਤਾਂ ਨੂੰ, ਪਾਣੀ ਵੀ ਜ਼ਰੂਰੀ ਹੈ ਰੋਡੀ ਆਹ ਟਾਈਮ ਫਸਲਾਂ ਨੂੰ, ਬੂਟਿਆਂ ਬਾਟਿਆਂ ਨੂੰ, ਜੀਰੀ ਆ ਜਿਹੜੇ ਹੋਰ ਗੰਨੇ ਆ, ਚਰੀਆਂ ਹੋ ਗਈਆਂ।
ਪਾਣੀ ਜ਼ਰੂਰੀ ਆ। ਹਾਂ, ਹੈ ਨਾ ਵੀ ਪਾਣੀ ਜ਼ਰੂਰੀ ਆ।
ਰੋਡੀ ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ, ਮੈਂ ਦੁਪਹਿਰੇ ਕੱਪੜੇ ਖੋਲੇ, ਮੈਂ ਕਿਹਾ ਜਾਂ ਨਹਾ ਹੀ ਲੈਂਦਾ, ਜਾਂ ਪਾਣੀ ਪਾਇਆ ਬਾਈ ਪਿੰਡੇ ਨੂੰ ਉਬਲਦਾ, ਮੈਂ ਨਹਾਤਾ ਹੀ ਨਹੀਂ ਹੈਗਾ।
ਹੂੰ। ਹੂੰ। ਅੱਛਾ।
ਟੈਂਕੀ ਦਾ ਪਾਣੀ ਅੱਗ ਵਰਗਾ ਹੋ ਜਾਂਦਾ।
ਪਾਣੀ ਦਾ ਟੈਂਕੀ ਆ ਬਹੁਤ ਗਰਮ ਹੋ ਜਾਂਦਾ। ਜਾਂ ਅਸੀਂ ਇਹ ਟਾਈਮ ਆਉਂਦੇ ਆ ਜਾਂ ਟੂਟੀ ਖੋਲ੍ਹਦੇ ਆ, ਹੱਥ ਵੀ ਲੱਗਦਾ ਹੈਗਾ।
ਹਾਂ, ਅੱਗ ਪੈਂਦੀ ਹੈ।
ਅੱਗ ਟੈਂਕੀ ਦਾ ਪੂਰਾ ਗਰਮ ਹੁੰਦਾ ਯਾਰ।
ਟੈਂਕੀ ਕੱਢਦੀ ਲਾਟ ਬਾਈ, ਨਾ ਵੀ ਨਹੀਂ ਹੁੰਦਾ ਹੈਗਾ।
ਇਹ ਟੂਟੀ
ਮੈਂ ਤਾਂ ਹੁਣ ਤਾਂ ਬਾਈ ਇੱਕ ਦੇਖਿਆ ਮੈਂ, ਸਵੇਰ ਸ਼ਾਮ ਨਹਾਉਣੇ ਵਾਲਾ ਕੰਮ ਹੈ, ਜਾਂ ਸਵੇਰੇ ਨਹਾ ਲਓ ਜਾਂ ਟੁੱਟੀ ਆਈ ਹੁੰਦੀ ਜਾਂ ਸ਼ਾਮ ਨਹਾ ਲਓ।
ਇਹ ਟੂਟੀ ਇਹ ਟੂਟੀ ਦੀ ਮੰਮੀ ਭਰ ਕੇ ਰੱਖ ਦਿੰਦੀ ਆ ਬਾਲਟੀਆਂ ਬੂਲਟੀਆਂ ਚਾਰ ਪੰਜ, ਉਹਦੇ ਨਾਲ ਨਹਾਉਂਦੇ ਅਸੀਂ ਤਾਂ।
ਅਸੀਂ ਵੀ ਦੇਖਦੇ ਬਾਈ ਇੱਕ ਢੋਲ ਜ਼ਿਆਦਾ ਪਹਿਲਾਂ ਉਹਦੇ ਮੈਂ ਸਮਾਨ ਪਾਤਾ, ਇੱਕ ਲਿਆਉਣਾ ਏ, ਫਿਰ ਨਾ ਉਹੋ ਜਿਹਾ ਕਰੂਗਾ ਟੈਂਕੀ ਦਾ ਉੱਬਲ ਵੀ ਇੰਨੀ ਗਰਮੀ ਹੈ ਬਾਈ, ਟੈਂਕੀ ਦਾ ਜਿੱਕਣਾ ਕਿਤੇ ਰਿੱਝਦਾ ਪਾਣੀ ਹੁੰਦਾ, ਉਹੋ ਜਿਹਾ ਗਰਮ ਪਾਣੀ ਹੁੰਦਾ।
ਹਾਂ, ਉਹ ਆਪਣਾ ਭਰ ਕੇ ਰੱਖ ਦਿੰਦੇ। ਉਹ ਜਾ ਹੁੰਦਾ ਬਈ, ਨਹਾ ਨਹੀਂ ਹੁੰਦਾ ਯਾਰ।
ਚੱਲੀਏ।
ਉੱਪਰ ਇਹ ਗਰਮੀ ਨਾਲ ਭਿੱਜੇ ਹੁੰਦੇ ਆ, ਉੱਪਰ ਇਹ ਟੈਂਕੀ ਦਾ ਹੋਵੇ ਗਰਮ ਪਾਣੀ, ਫੇਰ ਕਿੱਥੇ ਨਹਾ ਹੁੰਦਾ।
ਚੱਲ ਸਾਡਾ ਬਾਈ ਸਿਟੀ 100 ਬਾਏ ਪਿਆ, ਉਹ ਖੜਾ ਝੋਟਾ ਰੋਟੀ ਪਹੀ ਕਹੇ ਜੀ ਜਿੱਥਨ
ਉਹਦਾ ਜਿਵੇਂ ਗਰਮ ਪਾਣੀ ਉਹਦਾ ਸਿਆਲ ਵਿੱਚ ਹੋਣਾ ਚਾਹੀਦਾ ਏਦਾਂ ਹੀ।
ਉਲਟ ਚਾਹੀਦਾ ਨਾ ਕੰਮ, ਉਹ ਹੁੰਦਾ ਨਹੀਂ।
ਉਲਟਾ ਉਹ ਹੁੰਦਾ ਨੀ।
ਨਹੀਂ ਆਪਾਂ ਜਦ ਮੋਟਰਸਾਈਕਲ ਪਾਏ ਆ ਪਹੀ ਠੀਕ ਤੀ
ਭਾਈ ਹਾਂ ਜਾ ਠੀਕ ਸੀ।
ਨਾ ਹੁਣ
ਹਾਂ, ਹੁਣ ਨੀ ਠੀਕ ਹੈਗੀ ਨੀ ਭਾਈ, ਭੁੱਬੜ ਆਇਆ ਜਮਾ।
ਬੜਾ ਮੋਟਰਸਾਈਕਲ ਆਇਆ ਘੁੰਮਦਾ ਆਇਆ ਨਹੀਂ।
ਆਏ ਘੁੰਮਦਾ ਤਾ ਯਾਰ, ਸਹੀ ਗੱਲ ਆ।
ਦੇਖੋ ਬਾਈ ਖੇਤ ਐਨ ਬਣਿਆ ਪਿਆ ਏ।
ਬਸ ਟੌਰ ਲਾ ਉਰੇ ਪੈ ਜਾ ਰਾਤ ਨੂੰ ਮੰਜਾ ਲਿਆ ਕੇ।
ਬਾਈ ਅਸੀਂ ਕਿਆ ਕਰਿਆ, ਮੈਂ ਰੋਡੀ ਨੇ ਰਾਤ ਲਿਆਂਦੇ ਸਮੋਸੇ, ਮੋਟਰ ਮਨ ਲੈ ਗਏ। ਟਾਈਮ ਹੈਗਾ ਤਾਂ 7 7:30 ਦਾ, ਮੰਜਾ ਡਾ ਕੇ ਖੇਤ ਨੂੰ ਰਹਿ ਗਏ। ਲੜਿਆ ਕੋਈ ਮੱਛਰ?
ਕੁਛ ਵੀ ਨੀ ਲੜਿਆ ਯਾਰ, ਘਰਾਂ ਦਾ ਮੱਛਰ ਖਾਣ ਨੂੰ ਹੋ ਜਾਂਦਾ, ਉੱਥੇ ਕੁਛ ਵੀ ਨੀ ਜਿਵੇਂ ਟੌਰ
ਹੈਂ ਉੱਥੇ ਹਲਟੀ ਕਰੀ ਆ ਬਾਈ ਰਾਤ, ਇੱਕ ਮੱਛਰ ਨਹੀਂ ਲੜਿਆ, ਨਜ਼ਾਰੇ ਗੱਲ ਘੁੰਮੇ ਆ।
ਆ। ਮੈਂ ਨਿਆਰੇ ਗਾ ਬੈਠੇ ਸੀ, ਹਵਾ ਵੀ ਲੱਗਦੀ ਰਹੀ ਐਨ ਵਧੀਆ।
ਹੈਂ, ਮੱਛਰ ਨਹੀਂ ਨਾ ਹੈਗਾ ਖੇਤਾਂ 'ਚ, ਇਹ ਕਹੂੰ ਖੇਤ ਮਾ ਮੱਛਰ ਨਹੀਂ ਹੈਗਾ।
ਮੱਛਰ ਨੀ ਹੈਗਾ।
ਚੱਲ
ਮੱਛਰਦਾਨੀ ਲਾ ਕੇ ਨਾ ਉੱਥੇ ਟੌਰ ਲਾ ਪੈ ਜਵੇ ਖੇਤ ਨੂੰ।
ਖੇਤ ਮਾ ਮੱਛਰਦਾਨੀ ਲੋੜ ਹੀ ਨਹੀਂ, ਮੱਛਰ ਨਹੀਂ ਹੈਗਾ।
ਮੱਛਰ ਹੀ ਨੀ ਹੈਗਾ, ਏਦਾਂ ਹੀ ਪੈ ਜਵੇ ਆਪਣਾ ਖੇਤ ਮਾ ਠੀਕ ਆ।
ਆ ਬਾਈ ਇੱਧਰ ਫਾਰਮ ਨੇਤਰ ਬਾਈ ਵਾਲਾ, ਬਾਕੀ ਤੁਸੀਂ ਦੇਖ ਸਕਦੇ ਆ ਬਾਈ ਸੂਰਜ ਛਪਣ ਦੀ ਕਦਾਰ ਪਰ ਆਪਾਂ, ਗਰਮੀ ਫੁੱਲ ਹੈ।